ਮਹਾਰਾਜ ਨੇ ਜਦੋਂ ਉਹਨਾਂ ਨੂੰ ਕਿਹਾ ਵੀ ਆਪਾਂ ਚੱਲਣਾ ਹੈ, ਤੇ ਉਹਨਾਂ ਨੇ ਫਿਰ ਇਹ ਗੱਲ ਕਹੀ ਵੀ ਮਹਾਰਾਜ, ਜੇਕਰ ਮੈਂ ਤੁਹਾਡੇ ਨਾਲ ਚੱਲ ਪਿਆ ਤੇ ਮੇਰੇ ਪਰਿਵਾਰ ਦਾ ਕੀ ਬਣੇਗਾ, ਮੇਰੇ ਪਰਿਵਾਰ ਨੂੰ ਕੌਣ ਪਾਲੇਗਾ? ਆ ਜਿਹੜੀ ਰਬਾਬ ਹੈ ਨਾ, ਮੈਂ ਅਮੀਰਾਂ ਦੇ ਘਰ ਜਾਂਦਾ, ਉੱਥੇ ਜਾ ਕੇ ਵਜਾਉਂਦਾ, ਉਹ ਖੁਸ਼ ਹੋ ਕੇ ਮੈਨੂੰ ਪੈਸਾ ਦਿੰਦੇ ਨੇ, ਉਹ ਪੈਸੇ ਨਾਲ ਮੇਰੀ ਪਰਿਵਾਰ ਦੀ ਰੋਟੀ ਚੱਲਦੀ ਹੈ। ਉੱਥੇ ਫਿਰ ਮਹਾਰਾਜ ਨੇ ਬੜੇ ਕੀਮਤੀ ਬੋਲ ਕਹੇ, ਸਮਝਣੇ ਸਮਝਣ ਵਾਲੇ ਬੋਲ। ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਤੂੰ ਦੀਵਾਨਾ ਹੋ ਗਿਆ, ਤੈਨੂੰ ਕਿਸ ਨੇ ਭੁਲੇਖੇ 'ਚ ਪਾਤਾ ਕਿ ਤੇਰੇ ਪਰਿਵਾਰ ਨੂੰ ਤੂੰ ਪਾਲਦਾ, ਤੇਰੇ ਪਰਿਵਾਰ ਨੂੰ ਤੂੰ ਨਹੀਂ ਪਾਲਦਾ, ਕਰਤਾਰ ਪਾਲਦਾ। ਸਿਰਫ ਤੇਰੇ ਹੀ ਪਰਿਵਾਰ ਨੂੰ ਨਹੀਂ, ਸਭ ਦੇ ਪਰਿਵਾਰ ਨੂੰ ਕਰਤਾਰ ਪਾਲਦਾ ਹੈ। ਇਹ ਸਾਡਾ ਸਾਰਿਆਂ ਦਾ ਭਰਮ ਹੈ ਕਿ ਅਸੀਂ ਆਪਣੇ ਪਰਿਵਾਰ ਨੂੰ ਆਪ ਪਾਲਦੇ ਹਾਂ। ਸਾਹ ਤੇ ਸਾਡੇ ਵੱਸ ਦੀ ਗੱਲ ਨਹੀਂ ਹੈਗੀ ਵੀ ਅਗਲਾ ਆਉਣਾ ਹੈ ਕਿ ਨਹੀਂ ਆਉਣਾ। ਦਾਅਵੇ ਅਸੀਂ ਕਰਦੇ ਹਾਂ, ਅਸੀਂ ਪਰਿਵਾਰ ਨੂੰ ਪਾਲਦੇ ਹਾਂ, ਦਮ ਦਾ ਤੇ ਭਰੋਸਾ ਨਹੀਂ ਹੈਗਾ। ਕੋਈ ਸਾਡੇ ਚੋਂ ਇਹ ਦਾਅਵਾ ਕਰ ਸਕਦਾ ਕਿ ਅਗਲਾ ਦਮ ਮੇਰੀ ਮਰਜ਼ੀ ਹੈ? ਦੱਸੋ। ਮਹਾਰਾਜ ਕਹਿੰਦੇ ਹਮ ਆਦਮੀ ਹੈ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਦਮ ਦਾ ਤੇ ਭਰੋਸਾ ਨਹੀਂ ਸਾਨੂੰ, ਆ ਦਿਲ ਦਾ ਧੜਕਣਾ ਤੇ ਸਾਡੇ ਵੱਸ ਦੀ ਬਾਤ ਨਹੀਂ, ਕਦੋਂ ਹੀ ਰੁਕ ਜਾਏ। ਆ ਨਬਜ਼ ਦਾ ਚੱਲਣਾ ਤੇ ਸਾਡੇ ਵੱਸ ਦੀ ਗੱਲ ਨਹੀਂ, ਕਦੋਂ ਹੀ ਬੰਦ ਹੋ ਜਾਏ। ਤੇ ਅਸੀਂ ਇਹ ਦਾਅਵੇ ਕਰਨੇ ਆ ਕਿ ਪਰਿਵਾਰ ਸਾਡੀ ਮਰਜ਼ੀ ਤੋਂ ਬਿਨਾਂ ਚੱਲਦਾ ਨਹੀਂ, ਪਰਿਵਾਰ ਸਾਡੇ ਬਿਨਾਂ ਪਲਣਾ ਨਹੀਂ, ਬੱਚੇ ਸਾਡੇ ਬਿਨਾਂ ਪਲਣੇ ਨਹੀਂ। ਉਹ ਭਰਾਵਾ, ਤੂੰ ਖੁਦ ਨੂੰ ਤੇ ਪਾਲ ਲੈ, ਫਿਰ ਬੱਚਿਆਂ ਵੱਲ ਵੀ ਦੇਖ ਲਈ। ਤੇਰੇ ਵੱਸ ਦੇ ਵਿੱਚ ਤੂੰ ਖੁਦ ਨਹੀਂ, ਤੇਰੀ ਜ਼ਿੰਦਗੀ ਨਹੀਂ, ਤੇਰੇ ਸਵਾਸ ਨਹੀਂ, ਤੇ ਤੂੰ ਦਾਅਵੇ ਕਰਦਾ ਕਿ ਮੈਂ ਦੁਨੀਆ ਨੂੰ ਜਿੱਤ ਲਾਂਗਾ, ਦੁਨੀਆ ਮੇਰੇ ਵਾਸਤੇ ਚੱਲਦੀ ਹੈ। ਮਹਾਰਾਜ ਕਹਿੰਦੇ ਕਰਤਾਰ ਪਾਲਦਾ ਹੈ। ਆਖਣ ਜੋਰ ਚੁੱਪੇ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨ ਸ਼ੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੂਟੈ ਸੰਸਾਰ, ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਇੱਥੇ ਮੈਨੂੰ ਇੱਕ ਕਹਾਣੀ ਯਾਦ ਆ ਜਾਂਦੀ ਹੈ, ਕਈ ਵਾਰੀ ਮੈਂ ਬਿਆਨ ਕਰਦਾ। ਆ ਕੋੜ ਕਿਰਲੀ ਜਾਣਦੇ ਹੋ ਨਾ, ਛਿਪਕਲੀ। ਇੱਕ ਛਿਪਕਲੀ ਦੂਜੀ ਛਿਪਕਲੀ ਨੂੰ ਕਹਿੰਦੀ ਹੈ, ਕੋੜ ਕਿਰਲੀ ਨੂੰ ਕਹਿੰਦੀ ਹੈ, ਭੈਣੇ ਚੱਲ ਕਿਤੇ ਘੁੰਮ ਫਿਰ ਆਵੀਏ। ਉਹ ਕਹਿੰਦੀ, ਭੈਣੇ ਮਨ ਤੇ ਮੇਰਾ ਵੀ ਬੜਾ ਕਰਦਾ ਹੈ, ਆ ਛੱਤ ਨੂੰ ਕੌਣ ਰੋਕੇਗਾ ਜੇਕਰ ਮੈਂ ਚਲੀ ਗਈ ਤਾਂ? ਮੈਂ ਤੇਰੇ ਨਾਲ ਚਲੀ ਗਈ ਤਾਂ ਛੱਤ ਡਿੱਗ ਪੈਣੀ ਹੈ, ਇਹਨੂੰ ਰੋਕ ਕੇ ਮੈਂ ਖੜੀ ਹਾਂ। ਹੁਣ ਸਾਨੂੰ ਵੀ ਲੱਗਦਾ ਵੀ ਆਹ ਛੱਤ ਅਸੀਂ ਰੋਕੀ ਬੈਠੇ ਹਾਂ, ਇਹ ਭਰਮ ਹੈ ਨਾ ਸਾਡਾ। ਉਹ ਬਜ਼ੁਰਗ ਮਾਈ ਜਿਹੜੀ ਕਹਿੰਦੀ ਸੀ ਵੀ ਜੇ ਮੇਰਾ ਮੁਰਗਾ ਬਾਂਗ ਨਹੀਂ ਦਿੰਦਾ ਤੇ ਸੂਰਜ ਨਹੀਂ ਚੜ੍ਹਨਾ, ਉਹਨੂੰ ਲੱਗਦਾ ਸੀ, ਉਹਦਾ ਭਰਮ ਸੀ ਕਿ ਬਾਂਗ ਮੁਰਗਾ ਦੇਗਾ ਤੇ ਸੂਰਜ ਚੜ੍ਹੇਗਾ। ਇਸੇ ਕਰਕੇ ਉਹਨੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੱਤਾ ਸੀ ਵੀ ਮੇਰੇ ਨਾਲ ਕੋਈ ਤਿੰਨ ਪੰਜ ਨਹੀਂ ਕਰੇਗਾ, ਕਿਉਂਕਿ ਸੂਰਜ ਮੇਰੀ ਮਰਜ਼ੀ ਤੋਂ ਬਿਨਾਂ ਨਹੀਂ ਚੜ੍ਹਦਾ, ਮੈਂ ਸੂਰਜ ਚੜ੍ਹਾਉਂਦੀ ਹਾਂ। ਚਲੋ ਇੱਕ ਦਿਨ ਕਿਸੇ ਨਾਲ ਥੋੜ੍ਹੀ ਬਹੁਤੀ ਗੱਲਬਾਤ ਹੋ ਗਈ, ਉਹ ਕਹਿਣ ਲੱਗੀ ਠੀਕ ਹੈ ਫਿਰ, ਮੈਂ ਤਾਂ ਤੁਹਾਨੂੰ ਕਿਹਾ ਸੀ। ਉਹਨੇ ਆਪਣਾ ਮੁਰਗਾ ਕੱਛੇ ਮਾਰਿਆ, ਚਲੋ ਜੀ ਦੂਜੇ ਨਗਰ ਚਲੀ ਗਈ, ਸੂਰਜ ਉੱਥੇ ਚੜ੍ਹ ਗਿਆ। ਹੁਣ ਉਹ ਹੱਸਦੀ ਹੈ, ਕਹਿੰਦੀ ਦੇਖ ਇੱਥੇ ਸੂਰਜ ਚੜ੍ਹਾ ਦਿੱਤਾ, ਹੁਣ ਉੱਥੇ ਹਨੇਰੇ 'ਚ ਮਰਦੇ ਹੋਣਗੇ। ਹੁਣ ਸਾਨੂੰ ਵੀ ਲੱਗਦਾ ਵੀ ਸੂਰਜ ਸਾਡੇ ਬਿਨਾਂ ਨਹੀਂ ਚੜ੍ਹਨਾ, ਔਰ ਜਿਹਨੂੰ ਲੱਗਦਾ ਸੂਰਜ ਮੇਰੇ ਬਿਨਾਂ ਨਹੀਂ ਚੜ੍ਹਦਾ ਉਹ ਚਿੰਤਾ ਕਰਦਾ, ਉਹਨੂੰ ਫਿਕਰ ਹੈ ਕਿ ਸੂਰਜ ਤੇ ਚੜ੍ਹਾਉਣਾ ਹੀ ਪੈਣਾ, ਤੇ ਸੂਰਜ ਨਾ ਚੜ੍ਹਿਆ ਤੇ ਗੱਲ ਕਿਵੇਂ ਬਣਨੀ ਹੈ। ਪਰ ਹੁਣ ਉਹਨੂੰ ਕੌਣ ਭੋਲੀ ਨੂੰ ਸਮਝਾਏ ਕਿ ਸੂਰਜ ਚੜ੍ਹਦਾ ਤੇ ਕੁੱਕੜ ਬਾਂਗ ਦਿੰਦਾ ਹੈ, ਨਾ ਕਿ ਕੁੱਕੜ ਬਾਂਗ ਦਿੰਦਾ ਤੇ ਸੂਰਜ ਚੜ੍ਹਦਾ। ਸੋ ਗੁਰਮੁਖੋ, ਮਹਾਰਾਜ ਦੇ ਇਹਨਾਂ ਬਚਨਾਂ ਨੂੰ ਆਪਾਂ ਪੱਲੇ ਬੰਨ੍ਹ ਲੈਣਾ। ਆਖਣ ਜੋਰ ਚੁੱਪੇ ਨਾ ਜੋਰ, ਜੋਰ ਨਾ ਮੰਗਣ ਦੇ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨ ਸ਼ੋਰ, ਜਿਸ ਹੱਥ ਜੋਰ ਕਰ ਵੇਖੈ ਸੋਏ। ਜਿਹਦੇ ਹੱਥ 'ਚ ਜੋਰ ਹੈ ਉਹ ਹੀ ਦੇਖਦਾ ਹੈ, ਉਹਨੇ ਹੀ ਰਿਜ਼ਕ ਦੇਣਾ ਹੈ, ਉਹਨੇ ਹੀ ਰੋਜੀ ਦੇਣੀ ਹੈ। ਇਸੇ ਕਰਕੇ ਭਗਤ ਧੰਨਾ ਜੀ ਸਾਨੂੰ ਇਹ ਗੱਲ ਸਮਝਾਉਂਦੇ ਨੇ, ਕਹਿੰਦੇ ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦਵਾਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਮਾਂ ਖੁਦ ਵੀ ਜਦੋਂ ਉਹਦੀ ਕੁੱਖ 'ਚ ਸੰਤਾਨ ਪਲਦੀ ਹੁੰਦੀ ਹੈ ਨਾ, ਉਹ ਖੁਦ ਚਾਹ ਕੇ ਵੀ ਆਪਣੀ ਸੰਤਾਨ ਨੂੰ ਬਚਾ ਨਹੀਂ ਸਕਦੀ, ਕੁਝ ਦੇ ਨਹੀਂ ਸਕਦੀ, ਹਾਲਾਂਕਿ ਉਹਦੀ ਕੁੱਖ 'ਚ ਪਲਦਾ ਪਿਆ ਉਹਦਾ ਬੱਚਾ। ਉੱਥੇ ਵੀ ਮਹਾਰਾਜ ਕਹਿੰਦੇ ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਉੱਥੇ ਵੀ ਆਹਾਰ ਉਹ ਪਹੁੰਚਾ ਦਿੰਦਾ। ਫਿਰ ਅੱਗੇ ਦੇਖੋ ਕਿੰਨੀ ਪਿਆਰੀ ਉਦਾਹਰਨ ਦਿੱਤੀ ਹੈ ਭਗਤ ਜੀ ਨੇ, ਕਹਿੰਦੇ ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਜਿਹੜੀ ਕੱਛੂ ਕੁੰਮੀ ਹੈ ਬੱਚੇ ਬਾਹਰ ਦੇ ਕੇ ਜਾਂਦੀ ਹੈ, ਆਪ ਪਾਣੀ 'ਚ ਰਹਿੰਦੀ ਹੈ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਮਹਾਰਾਜ ਕਹਿੰਦੇ ਉਹਨਾਂ ਨੂੰ ਕੌਣ ਪਾਲਦਾ ਹੈ?
ਉਹਨਾਂ ਨੂੰ ਉਹ ਪਰਮੇਸ਼ਰ ਪਾਲਦਾ ਹੈ। ਫਿਰ ਅੱਗੇ ਦੇਖੋ ਇੱਕ ਹੋਰ ਬੜੀ ਪਿਆਰੀ ਉਦਾਹਰਨ, ਪਾਖਾਨ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ। ਪਾਖਾਨ ਕਹਿੰਦੇ ਪੱਥਰ, ਪੱਥਰ ਦੇ ਵਿੱਚ ਕੀੜਾ ਹੈ, ਪੱਥਰ ਚਾਰ ਚੁਫੇਰੇ ਬੰਦ ਹੈ। ਪਾਖਾਨ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ, ਕਹਿ ਧੰਨਾ ਪੂਰਨ ਤਾਹੁ ਕੋ ਮਤ ਰੇ ਜੀ ਡਰਾਹੀ। ਮਹਾਰਾਜ ਕਹਿੰਦੇ ਡਰਦਾ ਕਿਉਂ ਹੈ? ਜਿਹੜਾ ਪੱਥਰਾਂ 'ਚ ਵੀ ਰਿਜ਼ਕ ਦਿੰਦਾ ਉਹ ਤੈਨੂੰ ਕਿਉਂ ਨਾ ਦੇਵੇਗਾ? ਜਿਹਨੇ ਪੱਥਰ ਦੇ ਜਿੱਥੇ ਰਾਹ ਹੀ ਕੋਈ ਨਹੀਂ ਉੱਥੇ ਵੀ ਰਿਜ਼ਕ ਪਹੁੰਚਾ ਦਿੱਤਾ, ਫਿਰ ਤੂੰ ਚਿੰਤਾ ਕਿਉਂ ਕਰਦਾ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤੁ ਪਾਇਨ ਤਿਨਾ ਪਿ ਰੋਜੀ ਦੇ। ਉਹਨਾਂ ਉਹਨੇ ਸਭ ਨੂੰ ਰੋਜੀ ਦੇਣੀ ਹੈ।